ਕਹੋ ਇਹ ਨਹੀਂ ਕੱਪੜੇ ਮਗਰ ਆਉਂਦਾ ਜੀ ਬੋਲੀ ਮੈਂ ਪਾਣਾ ਨਹੀਂ ਰੱਖ ਪਾਦੇ ਇਹ ਸਾਰੇ ਰੱਖ ਪਾਵਾ ਫਿਰ ਕਾ ਗਮਨ ਉਹ ਤੇਹੀ ਆਜੋ ਭਾਜੀ ਨਾਲ

Okay. नाम है हैुरकमलप सिंह मेरी एज हैगी एटीन मैं साउथ अफ्रीका खेड के आया आर नोट क्लाची खेडिया पावरलिफ्टिंग की ਹਾਂ ਕਿਹੜਾ ਮੈਡਲ ਜਿੱਤ ਕੇ 골ਡ ਮੈਡਲ ਇੰਨੀ ਖੁਸ਼ੀ ਹੁੰਦੀ ਬਹੁਤ ਖੁਸ਼ੀ ਹੁੰਦੀ ਕਿੰਨਾ ਦਾ ਐਕਸਪੀਰੀਅੰਸ ਰਿਹਾ ਉੱਥੇ ਕਿੰਨਾ ਕਾਫੀ ਜਿੰਮ ਟਫ ਹੈਗੀ ਥੋੜੀ ਜਿਹੀ ਚਲੋ ਦਰਜਾ ਥੋੜਾ ਲੱਗਦਾ ਹੈ ਚਲੋ ਕੋਈ ਗੱਲ ਨਹੀਂ ਬਾਬੇ ਦਾ ਨਾਮ ਲਿਆ ਚਲੋ ਕੋਈ ਗੱਲ ਨਹੀਂ ਜੇ ਤਾਂ ਕਿਹੜੀ ਟੀਮ ਦੇ ਨਾਲ ਤੁਹਾਡੀ ਹੈਗੀ ਸਾਡੀ ਟੀਮ ਹੈਗੀ ਜੇ ਰਵਿੰਦਰ ਸਰੀਨਾ ਭਾਜੀ ਨਾਲ ਖੜਿਆ ਬਾਲਿੰਗ ਕੀਤੀ ਹਾਂ ਟੂਰਲ ਕਿੰਨੇ ਦੇਸ਼ਾਂ ਦੀਆਂ ਉੱਥੇ ਜੀਮਾ ਸੀ ਜਿੰਨਾ ਵਿੱਚ 골ਡ ਮੈਡਲ ਲੈ ਕੇ ਆਏ ਜੀ ਗੇਮ ਆਉਜੇ ਭਾਜੀ ਹੈਗੇ ਅਸੀਂ 20 ਤੀਹ ਵਿਹਾਗੇ ਜਿਹੜੇ ਦੇਸ਼ ਆਏ ਨੇ ਬਾਹਰ ਦੇ ਜਿੰਨੇ ਵੀ ਹਾਂਜੀ ਹਾਂਜੀ ਤੁਹਾਡੀ ਗੇਮ ਕੀ ਦੇ ਨਾਲ ਸੀ ਮੇਰੀ ਗੇਮ ਹੈਗੀ ਕੈਨੇਡਾ ਦੇ ਦੋ ਕੁੜੀਆਂ ਹੈ ਤੇ 4 ਮੁੰਡੇ ਹਾਂਜੀ ਸਾਊਥ ਅਫਰੀਕ ਕਿੰਨੀ ਖੁਸ਼ੀ ਹੈ ਅੱਜ ਕੋਲ ਬਹੁਤ ਖੁਸ਼ੀ ਹੈ ਕੀ ਕਹਣਾ ਚਾਹੁੰਦੇ ਹੋ ਤਿਆਰ ਕੀਤਾ ਤੁਹਾਨੂੰ ਤੁਹਾਡੇ ਕੋਲ ਨੇ ਇੰਨੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਜਿਹੜੇ ਹੁਣ ਨੌਜਵਾਨ ਨੌਜਵਾਨ ਪੀੜ੍ਹੀ ਹੈ ਜਿਹੜੀ ਔਰ ਮੈਂ ਇਹੋ ਕਹਿਣਾ ਨਸ਼ਾ ਛੱਡ ਕੇ ਤੇ ਇੱਧਰ ਵਾਹਣ ਗੇਮਰ ਲਾਉਣ ਤੇ ਗੇਮ ਨਾਲ ਜੁੜਨ ਮੇਰੇ ਦੇਖੋ ਉਹਨਾਂ ਨੂੰ ਜਿਹੜੀ ਅਗਲੀ ਤਿਆਰੀ ਕੀ ਕਰ ਰਹੇ ਹੋ ਅਗਲੀ ਤਿਆਰੀ ਇਹ ਵੀ ਸੁਪੇਨ ਦੀ ਤਿਆਰੀ ਕਰਨੇ ਨੇ ਨੈਕਸਟ ਮੈਚ ਜਿਹੜਾ ਆਉਂਦਾ ਹਾਂਜੀ ਵੀਰ ਸਿੰਘ ਹੈ ਜੀ ਹਾਂਜੀ ਬੇੜੇ ਦਾ ਨਾਮ ਗੁਰਕਮਲਦੀਪ ਸਿੰਘ ਹੈ ਹਾਂਜੀ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਬੋਲਡ ਮੈਡ ਜਿੱਤ ਕੇ ਲਿਆ 100 ਰੁਪਏ ਕਾ ਜੋ ਕਿਹੜੀ ਗੇਮ ਖੇਡ ਕੇ ਆਏ ਇਹ ਪਾਵਰ ਲਿਫਟਿੰਗ ਕਿੰਨੀ ਖੁਸ਼ੀ ਆ ਜਦੋਂ ਕੋਈ ਬਹੁਤ ਜ਼ਿਆਦਾ ਖੁਸ਼ੀ ਹੈ ਲੋਕ ਵਧਾਈਆਂ ਦਿੰਦੇ ਨੇ ਹਾਂਜੀ ਕਿੰਨਾ ਕਮਾਨ ਮਹਿਸੂਸ ਹੋ ਰਿਹਾ ਮਾਨ ਬਹੁਤ ਮਹਿਸੂਸ ਹੋ ਰਿਹਾ ਜੀ ਛੋਟੀ ਉਮਰ ਚ ਗੇਮ ਖੇਡ ਗਿਆ ਬਾਕੀ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਬੱਚਿਆਂ ਨੂੰ ਜਿਹੜੋ ਗਰੀਬ ਘਰਾਂ ਦੇ ਬੱਚਿਆਂ ਨਾਲ ਟੱਕਣਾ ਚਾਹੀਦਾ ਤਾਂ ਕੋ ਸਰਕਾਰ ਨੂੰ ਬੈਨੀਫਿਟ ਦੇਣੇ ਚਾਹੀਦੇ ਨੇ ਕੋ ਨੌਕਰੀਆਂ ਜੇ ਦੇਣ ਜਾਇ ਉਹ ਕਾਇ ਹੋਰ ਚੀਜ਼ਾਂ ਨਹੀਂ ਦੇਣ ਬਾਕੀ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਦਾ ਬੱਚਾ ਤਰੱਕੀ ਕਰੇ ਤਾਂ ਸਾਨੂੰ ਬੜਾ ਮਾਨ ਮਹਿਸੂਸ ਆ ਹਰਜੀਤ ਸਿੰਘ ਗਾਉਣਪੁਰਾ ਜਿਹੜਾ ਹੈ ਇਹਨੇ ਮੈਨੂੰ ਆਪਣਾ ਤਰੱਕੀ ਦਵਾਈ ਆ ਇਹਨੇ 2 ਢਾਈ ਮਹੀਨੇ ਤਿਆਰ ਕੀਤਾ ਇਹਨੇ ਤੇ ਮੁਕੇ ਵਾਲੇ ਭਾਜੀ ਹੁਣਾ ਇਹਨੂੰ ਬਾਹਰ ਖੜਿਆ ਤੇ ਉਹਨਾਂ ਕੋਥੋਂ ਜਿੱਤ ਕੇ ਆ ਲਿਆ ਹੈ ਨੌਜਵਾਨਾਂ ਨੂੰ ਹੋਰਨਾਂ ਨੂੰ ਕੀ ਅਪੀਲ ਕਰਨਾ ਹੈ ਉਹ ਇਹ ਤੇ ਨਸ਼ੇ ਛੱਡ ਕੇ ਤੇ ਆਪਣਾ ਗੇਮਾਂ ਜਾਂ ਧਿਆਨ ਦੇਣ ਇਹਨਾਂ ਨਾਲ ਧਿਆਨ ਦੇਣ ਇਹਨਾਂ 'ਚ ਰੁਚੀ ਵਧਾਉਣਾ ਆਪਣੇ ਜੇ ਬੱਚਾ ਵੱਧਦਾ ਹੈ ਗਾਂਹੌਰ ਦੇਸ਼ਾ 'ਚ ਵੱਡੀਆਂ ਮੱਲਾਮਾਰ ਲਈ ਕਰਦੇ ਸਾਥ ਦੋਗੇ ਪੂਰਾ ਦੇਣਾ ਦਾ ਹਾਂ ਪੂਰਾ ਪੂਰਾ ਸਾਥ ਦੇਵਾਂਗਾ ਮਹਾਰਾਯਾ ਕਿਰਪਾ ਕਰੇ ਗੁਰੂ ਆਮਦਾਸ ਨਾਜੀ ਹਰਜੀਤ ਸਿੰਘ ਕਾਮਨਪੁਰਾ ਇਹ ਮੇਰਾ ਸਟੂਡੈਂਟ ਹੈ ਜੀ ਗੁਰਕਮਲਦੀਪ ਸਿੰਘ ਚੰਮਿਆਰੀ ਤੋਂ ਇਹ ਪਾਵਰ ਲਿਫਟਿੰਗ ਕਰਦਾ ਜੀ ਤੇ ਸਾਊਥ ਅਫਰੀਕਾ ਦੇ ਵਿੱਚੋਂ ਇਹ ਪਾਵਰ ਲਿਫਟਿੰਗ ਜੋ 골ਡ ਮੈਡ ਲੈ ਕੇ ਆਇਆ ਜੀ ਪਾਵਰ ਲਿਫਟਿੰਗ ਦੇ ਵਿੱਚ ਤਿੰਨ ਇਵੈਂਟ ਹੁੰਦੇ ਇੱਕ ਸਕੈਟ ਇੱਕ ਬੈਂਚ ਪ੍ਰੈਸ ਇੱਕ ਡੈੱਡ ਲਿਫਟ ਇਹ ਸਭ ਜੂਨੀਅਰ ਦੇ ਵਿੱਚੋਂ ਜਿਹੜਾ 골ਡ ਲੈ ਕੇ ਆਇਆ ਹਾਂਜੀ ਇਹ ਲੱਗਦਾ ਇੰਨੀ ਕ ਮਿਹਨਤ ਕਰਨੀ ਪਈ ਹੋਣੀ ਹੈ ਇਹ ਬੱਚਾ ਜੀ ਜੀ ਥੋੜਾ ਜਿਹਾ 2-3 ਮਹੀਨੇ ਮੇਰੇ ਕੋਲ ਪ੍ਰੈਕਟਿਸ ਕਰਦੇ ਨੂੰ ਤੇ ਇਹਦੀ ਗੇਮ ਬਹੁਤ ਵਧੀਆ ਸੀ ਜਲਦੀ ਤੁਰ ਪਿਆ ਗੇਮ ਦੇ ਵਿੱਚ ਤੇ ਬਾਕੀ ਮਾਲਕ ਦੀ ਕਿਰਪਾ ਇਹਦੇ ਉੱਤੇ ਤੇ ਆਇਰਕਾ ਸਾਊਥ ਅਫਰੀਕਾ ਚ ਗਿਆ ਆ ਜਾਂ ਜੀ ਸਿਲੈਕਸ਼ਨ ਜਿਹੜੀ ਹੋਰ ਵੀ ਦੇਜ ਦੇ ਵਿੱਚ ਹੋਏ ਤੇ ਲੜਕਾ ਵਾ ਇੰਨੀ ਮਿਹਨਤ ਅਸੀਂ ਰਹੀ ਤੇ ਇੰਨੀ ਖੁਸ਼ੀ ਆ ਉਹਨਾਂ ਆਪਿਆਰ ਦਾ ਬਚਾ ਗੋ ਜੀ ਹਾਂ ਜੀ ਮਿਹਨਤ ਵੀ ਕਰਦਾ ਪੂਰੀ ਖੁਸ਼ੀ ਵੀ ਪੂਰੀ ਪੂਰੀ ਆ ਜੀ ਕਿਉਂ 골ਡ ਲੈ ਗਿਆ 골ਡ ਜਿਤਨਾ ਤੁਹਾਨੂੰ ਪਤਾ ਸੌਕੀ ਮੋਟੀ ਗੱਲ ਨਹੀਂ ਆ ਇਹ ਛੋਟੀ ਉਮਰ ਦੇ ਵਿੱਚ ਸਬ ਜੂਨੀਅਰ ਦੇ ਵਿੱਚ ਲੈ ਗਿਆ ਜੀ ਸਭ ਤੋਂ ਧੰਨਵਾਦ ਕਰਦੇ ਹਰਵਿੰਦਰ ਸਿੰਘ ਸਲੀਨਾ ਜਿੰਨੇ ਉਹਨੇ ਖੜਿਆ ਮੋਗੇ ਨੇ ਮੋਗੇ ਤੋਂ ਤੇ ਉਹਨਾਂ ਦੀ ਬਦੌਲਤ ਇਹ ਕੰਮ ਹੋਇਆ ਜੀ ਸਰਕਾਰ ਦੀ ਜਿੰਨੀ سپورਟ ਕਹਿੰਦੇ ਨੇ ਸਰਕਾਰ ਦੀ سپورਟ ਤੇ ਪਲੇਅਰਾਂ ਨੂੰ ਚਾਹੀਦੀ ਪੂਰੀ ਜਿਦਾਂ ਮੰਨ ਲਓ ਹੁਣ ਗਰੀਬ ਘਰਾਂ ਦੇ ਵਿੱਚੋਂ ਇਹ ਵੀ ਜਿਹੜਾ ਮਾਤੜ ਪਰਿਵਾਰ ਹੈ ਤੇ ਇਹਦੀ سپورਟ ਕਰਨੀ ਚਾਹੀਦੀ ਹੁਣ ਖਰਚਾ ਲਾ ਕੇ ਗਿਆ ਆਪ ਤੇ ਚਾਹੀਦਾ ਪਰ ਸਰਕਾਰ ਨੂੰ ਹੀ ਖਰਚਾ ਜਿਹੜਾ ਇਹ ਲਾ ਗਿਆ ਪਰ ਗਾਂਵ ਵਾਸਤੇ ਅਸੀਂ ਚਾਹੁੰਦੇ ਹਾਂ ਸਰਕਾਰ ਖਰਚਾ ਲਾ ਗਿਓ ਬਾਹਰ ਦੇ ਦਿੱਚਾ ਕਿਹੜੀ ਗੇਮ ਚੈਰੀ ਕਰ ਰਹੇ ਹਨ ਅੱਗੇ ਜੀ ਹੁਣ ਫਿਰ ਆਰਨੋਲਡ ਕਲਾਸਿਸ ਹੁਣ ਆ ਜੀ ਸਪੇਨ ਦੇ ਵਿੱਚ ਉਹਦੀ ਤਿਆਰੀ ਕਰ ਰਿਹਾ ਹੈ